ਭਾਰਤ ਪਾਕਿਸਤਾਨ ਵਿਚਕਾਰ ਦਸੰਬਰ 1971 'ਚ ਹੋਈ ਜੰਗ ਇੱਕ ਮਹੱਤਵਪੂਰਨ ਇਤਿਹਾਸਕ ਸੰਘਰਸ਼ ਸੀ। ਇਸ ਜੰਗ ਦੌਰਾਨ ਸਰਹੱਦੀ ਇਲਾਕੇ 'ਚ ਰਹਿੰਦੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਉਠਾਉਣੀ ਪਈ ਸੀ। ਇਸ ਦੌਰਾਨ Fazilka ਦੇ ਸਰਹੱਦੀ ਇਲਾਕੇ ਦੇ ਕੁਝ ਲੋਕਾਂ ਨੂੰ ਕਈ ਮਹੀਨਿਆਂ ਤੱਕ ਪਾਕਿਸਤਾਨ ਦੀ ਕੈਦ ਵਿੱਚ ਵੀ ਰਹਿਣਾ ਪਿਆ ਸੀ। ਇਸੇ ਤਰ੍ਹਾਂ Fazilka ਦੇ ਪਿੰਡ ਬੱਖੂ ਸ਼ਾਹ ਅਤੇ ਆਸ-ਪਾਸ ਲੱਗਦੇ ਕੁਝ ਪਿੰਡਾਂ ਦੇ ਕਈ ਪਰਿਵਾਰਾਂ ਨੂੰ ਕਈ ਮਹੀਨਿਆਂ ਤੱਕ ਪਾਕਿਸਤਾਨ ਦੀ ਕੈਦ ਵਿੱਚ ਰਹਿਣਾ ਪਿਆ ਸੀ। ਇਸ ਬਾਰੇ ਪਾਕਿਸਤਾਨ ਦੀ ਜੇਲ੍ਹ ਅੰਦਰ ਰਹੇ ਪਿੰਡ ਬੱਖੂ ਸ਼ਾਹ ਨਿਵਾਸੀ ਕੁਝ ਲੋਕਾਂ ਵੱਲੋਂ ਆਪਣੇ ਨਾਲ ਬੀਤੀ ਸਾਰੀ ਗੱਲਬਾਤ ਕੈਮਰੇ ਸਾਹਮਣੇ ਖੁੱਲ੍ਹ ਕੇ ਦੱਸੀ ਗਈ।
ਉਸ ਟਾਈਮ ਜੰਗ ਲੱਗੀ ਸੀ, ਅਸੀਂ ਇੱਥੇ ਪਿੰਡ 'ਚ ਸੀ, ਘੇਰਾ ਸਾਨੂੰ ਪੈ ਗਿਆ ਸੀ। ਸਾਡੇ ਦਾਦਾ ਜੀ ਸੀ, ਸਾਡੇ ਬਜ਼ੁਰਗ ਬਾਪੂ ਖੁਸ਼ਹਾਲ ਸਿੰਘ ਨੰਬਰਦਾਰ ਸੀ। ਉਸ ਟਾਈਮ ਸਾਨੂੰ ਕਹਿੰਦੇ ਵੀ ਮਤਲਬ ਜੰਗ ਲੱਗੇ ਜੇ ਵੀ ਆਪਾਂ ਸਵੇਰੇ ਨਿਕਲਾਂਗੇ, ਵੀ ਫੈਰ ਚੱਲਦਾ ਪਿਆ, ਕਿਸੇ ਬੱਚੇ ਜਾਂ ਕਿਸੇ ਨੂੰ ਵੱਜ ਨਾ ਜਾਵੇ। ਅਸੀਂ ਸਵੇਰੇ ਨਿਕਲੇ ਇੱਥੋਂ, ਗੱਡੇ ਗੁੱਡੇ ਜੋ ਕੇ ਗਏ ਮੁਹੰਮਦ ਪੀਰੇ। ਅੱਗੋਂ ਮੁਸਲਮਾਨਾਂ ਦੇ ਮਤਲਬ ਪਠਾਣ ਫੌਜ ਹੈਗੀ ਸੀ ਉਹਨਾਂ ਦੀ, ਉਹਨਾਂ ਨੇ ਸਾਨੂੰ ਰੋਕ ਲਿਆ, ਕਹਿੰਦੇ ਵੀ ਪਿੱਛੇ ਵਾਪਸ ਗੱਡੇ ਲੈ ਚੱਲੋ। ਅਸੀਂ ਵਾਪਸ ਤਾਂ ਨਹੀਂ, ਉਹ ਸਾਨੂੰ ਫਿਰ ਅੱਗੇ ਕਹਿੰਦੇ ਵੀ ਸਕੂਲ ਵਿੱਚ, ਮਤਲਬ ਗੱਡੇ ਸਾਡੇ ਛੁਡਾ ਤੇ ਸਕੂਲ ਵਿੱਚ ਸਾਨੂੰ ਢੱਕ ਲਿਆ ਉਹਨਾਂ। ਮਤਲਬ ਜਿਹੜੇ ਵੀ ਜਾਂਦੇ ਸੀ ਉਸ ਸਕੂਲ ਵਿੱਚ ਢੱਕੀ ਗਏ ਮੁਹੰਮਦ ਪੀਰੇ। ਉਸ ਤੋਂ ਬਾਅਦ ਸਾਨੂੰ 7-8 ਦਿਨ ਕਿ 10 ਦਿਨ ਅਸੀਂ ਇੱਥੇ ਮੁਹੰਮਦ ਪੀਰੇ ਸਕੂਲ ਦੇ ਵਿੱਚ ਜੰਗ ਲੱਗੀ 'ਚ ਹੀ ਰਹੇ। ਜਦੋਂ ਫਿਰ ਪਿੱਛੋਂ ਉਹਨਾਂ ਨੂੰ ਆਰਡਰ ਆਇਆ, ਅਫਸਰ ਹੈਗਾ ਸੀ ਮੀਆਂ ਅੱਬਾਸ ਮੁਸਲਮਾਨ, ਉਹਨੇ ਕਿਹਾ ਵੀ ਮੈਂ ਇੰਨੀ ਜਨਤਾ ਇਹਨਾਂ ਦੀ ਘੇਰ ਲਈ ਹੈ, 300-400 ਬੰਦਾ ਬੁੱਢੇ, ਤੇ ਇਹਨਾਂ ਨੂੰ ਪਿੱਛੇ ਵਾਪਸ ਭੇਜੋ। ਉਹਨਾਂ ਪਿੱਛੋਂ ਆਰਡਰ ਆਇਆ, ਉਹਨੇ ਸਾਨੂੰ ਵਾਪਸ ਇੱਥੋਂ ਭੇਜਿਆ, ਪੈਦਲ ਲੈ ਕੇ ਗਏ ਸਾਨੂੰ ਇੱਥੋਂ ਦਰਿਆ ਤੋਂ ਅੱਗੇ ਪਿੰਡ ਸੋਢੀ ਵਾਲਾ ਹੈ, ਉੱਥੇ ਸਾਨੂੰ ਰਾਤ ਰੱਖਿਆ ਸਕੂਲ ਵਿੱਚ। ਸਵੇਰੇ ਫਿਰ ਉਸ ਤੋਂ ਬਾਅਦ ਸਾਨੂੰ ਲੈ ਗਏ ਹਵੇਲੀ, ਉੱਥੇ ਸਾਡੀ ਤਲਾਸ਼ੀ ਤਲੂਸ਼ੀ ਉਹਨਾਂ ਲਈ, ਕੋਈ ਪੈਸਾ ਟਕਾ ਜੋ ਵੀ ਸੋਨਾ ਉਹਨਾਂ ਉੱਥੇ ਲੈ ਲਿਆ ਸਾਡੇ ਕੋਲ। ਰਾਤ ਉੱਥੇ ਸਾਹੀਵਾਲ ਆਪਣੇ ਹਵੇਲੀ ਰਹੇ। ਉਸ ਤੋਂ ਅੱਗੇ ਸਵੇਰੇ ਤੜਕੇ ਬੱਸਾਂ ਆ ਗਈਆਂ 9 ਕੁ ਵਜੇ, 10 ਵਜੇ ਸਾਨੂੰ ਗਿਣਤੀ ਨਾਲ ਲੈ ਕੇ ਗਏ ਉੱਥੇ ਸਾਹੀਵਾਲ ਜੇਲ੍ਹ 'ਚ, ਉੱਥੇ ਰੱਖਿਆ। ਉਸ ਤੋਂ ਕੋਈ 6-7 ਮਹੀਨੇ ਅਸੀਂ ਉੱਥੇ ਰਹੇ। ਫਿਰ ਅੱਗੇ ਲੈ ਗਏ ਸਾਨੂੰ ਸਾਹੀਵਾਲ, ਆਪਣੇ ਹੜੱਪਾ ਸ਼ਹਿਰ ਹੈਗਾ, ਆਪਣੇ ਹਿੰਦੂਆਂ ਦਾ ਗੁਰਦੁਆਰਾ ਵੀ ਉੱਥੇ ਹੈ, ਉੱਥੇ ਫਿਰ ਰਿਹਾ। ਉਸ ਤੋਂ ਬਾਅਦ ਸਾਡਾ ਮਤਲਬ ਤਬਾਦਲਾ ਹੋਇਆ ਤੇ ਸਾਨੂੰ ਵਾਪਸ ਬਾਰਡਰ ਵਾਹਗਾ ਤੋਂ ਮੋੜਿਆ। ਅਸੀਂ ਜੀ ਉੱਥੇ ਤਕਰੀਬਨ 10.5, 11 ਮਹੀਨੇ ਰਹੇ ਪਾਕਿਸਤਾਨ। ਕੰਮ ਸਾਡੇ ਕੋਲ ਨਹੀਂ ਲਿਆ ਸੀ, ਬਾਕੀ ਸਵੇਰੇ ਸਾਨੂੰ ਖਾਣ ਨੂੰ 50 ਗ੍ਰਾਮ ਛੋਲੇ ਮਿਲਦੇ ਸੀ, ਗੁੜ ਮਿਲਦਾ ਸੀ, ਕੋਈ ਉਸ ਟਾਈਮ ਚਾਹ ਚੂ ਨਹੀਂ ਸਾਨੂੰ ਮਿਲਦੀ। ਸਾਨੂੰ ਰੱਖਿਆ ਜੀ ਇੱਥੇ ਸਾਹੀਵਾਲ ਜੇਲ੍ਹ 'ਚ ਰੱਖਿਆ ਜੀ। ਅਸੀਂ ਤਕਰੀਬਨ ਆਪਣੇ ਹੈਗੇ ਸੀ ਕੋਈ ਲਗਭਗ 400 ਕਿ 450 ਬੰਦੇ, ਬੱਚੇ, ਬਜ਼ੁਰਗ, ਜਨਾਨੀਆਂ ਸਾਰੇ।
ਤੁਹਾਡੀ ਕਿੰਨੀ ਕੁ ਉਮਰ ਹੋਏਗੀ ਉਦੋਂ?
ਉਦੋਂ ਮੇਰੇ 13 ਕੁ ਸਾਲ ਦੇ ਸੀ।
ਠੀਕ ਹੈ।
ਹਾਂਜੀ।
ਤੇ ਤੁਹਾਡੇ ਨਾਲ ਪਰਿਵਾਰ ਦੇ ਹੋਰ ਵੀ?
ਹਾਂ, ਮੇਰਾ ਡੈਡੀ ਸੀ, ਦੋ ਮੇਰੇ ਭੈਣਾਂ ਸੀ ਨਾਲ, ਸਾਡਾ ਚਾਚਾ ਸੀ, ਸਾਡਾ ਦਾਦਾ ਜੀ, ਸਾਰਾ ਪਰਿਵਾਰ ਹੀ ਸੀ ਤਕਰੀਬਨ। ਤਾਏ ਦਾ ਪਰਿਵਾਰ ਵੀ ਸੀ ਨਾਲ ਹੀ। ਅਸੀਂ ਤਾਂ ਇੱਥੇ ਆਪਣੇ ਪਿੰਡ ਹੀ ਬੱਖੂ ਸ਼ਾਹ 'ਚ ਰਹਿੰਦੇ ਸੀ ਤੇ ਸ਼ਾਮ ਨੂੰ ਜੰਗ ਲੱਗੀ ਤੇ ਤਕਰੀਬਨ ਉਹਨਾਂ ਨੇ ਆਪਣਾ ਅਫਸਰ ਕੋਈ ਸੋਮਦੱਤ ਸੀ, ਤੇ ਉਹ ਉਹਨਾਂ ਦੇ ਨਾਲ ਮਿਲਿਆ ਹੋਇਆ ਸੀ ਪਾਕਿਸਤਾਨ ਵਾਲਿਆਂ ਨਾਲ। ਉਹਨੇ ਏਰੀਆ ਵੇਚਿਆ ਹੋਇਆ ਸੀ ਕਿ ਸਾਨੂੰ, ਮਤਲਬ ਉਹਨੇ ਘੇਰਾ ਪਵਾ ਤਾ। ਮੁਹੰਮਦ ਪੀਰਾ, ਬੱਖੂ ਸ਼ਾਹ, ਮੂੰਬਾ, ਕਾਦਰ ਬਖਸ਼, ਇਸ ਤਰ੍ਹਾਂ ਤਿੰਨ ਚਾਰ ਪਿੰਡਾਂ ਨੂੰ ਮਤਲਬ ਉਹਨੇ ਆਪਣੇ ਅੰਡਰ 'ਚ ਕਰ ਲਿਆ। ਛੋਟਾ ਮੂੰਬਾ ਸੀ। ਤੇ ਕਈ ਤਾਂ ਵਿੱਚੋਂ ਰਾਤ ਨੂੰ ਨਿਕਲ ਗਏ, ਮਤਲਬ ਰਸਤੇ ਤੋਂ ਕਰਾਹ ਪੈ ਗਏ। ਤੇ ਬਾਕੀ ਤਕਰੀਬਨ ਜਿਹੜੇ ਆਪਦੇ ਡਰਦੇ ਰਹੇ ਵੀ ਸਵੇਰੇ ਨਿਕਲਾਂਗੇ, ਫੈਰ ਨਾ ਵੱਜ ਜਾਏ, ਫੈਰ ਚੱਲਦਾ ਸੀ, ਤੇ ਉਹ ਸਵੇਰੇ ਤੜਕੇ ਘੇਰੇ 'ਚ ਆ ਗਏ। ਮਤਲਬ ਉਹਨਾਂ ਰਾਤ ਅੱਗੋਂ ਸਾਰਾ ਏਰੀਆ ਕਵਰ ਕਰ ਲਿਆ ਸੀ, ਰਸਤੇ ਰੁਸਤੇ ਸਭ।
ਤੇ ਜਿਹੜੇ ਇੱਥੇ ਸਕੂਲ ਦੀ ਗੱਲ ਕਰਦੇ ਹੋ, ਇੱਥੇ ਪਾਕਿਸਤਾਨ ਦਾ ਕਬਜ਼ਾ ਸੀ?
ਹਾਂਜੀ, ਪਾਕਿਸਤਾਨ ਦਾ ਕਬਜ਼ਾ ਸੀ ਇੱਥੇ ਸਕੂਲ ਵਿੱਚ।
ਮੁਹੰਮਦ ਪੀਰਾ?
ਮੁਹੰਮਦ ਪੀਰਾ 'ਚ।
ਹੋਰ ਕਿਹੜੇ ਕਿਹੜੇ ਪਿੰਡਾਂ 'ਚ ਕਬਜ਼ਾ ਹੋ ਗਿਆ ਸੀ ਉਹਨਾਂ ਦਾ?
ਇਹ ਮੁਹੰਮਦ ਪੀਰਾ, ਬੱਖੂ ਸ਼ਾਹ ਤੇ ਮੂੰਬਾ ਤੇ ਕਾਦਰ ਬਖਸ਼। ਤੇ ਨਿੱਕੇ ਮੂੰਬੇ ਵਾਲੇ ਕੁਛ ਨਿਕਲ ਗਏ ਸੀ ਉਸ ਤਰ੍ਹਾਂ, ਮਤਲਬ ਉੱਥੇ ਵੀ ਇਹਨਾਂ ਦੇ ਮੁਸਲਮਾਨਾਂ ਦੀ ਫੌਜ ਜਿਹੜਾ ਆਉਂਦੀ ਜਾਂਦੀ ਸੀ। ਹਾਲਾਤ ਤਾਂ ਬਹੁਤ ਮਤਲਬ ਮਾੜੇ ਸੀ, ਤਕਰੀਬਨ ਛੋਟੇ ਹੀ ਸੀ ਸਾਰਾ ਪਰਿਵਾਰ, ਬੱਚੇ ਵੀ ਰੋਂਦੇ ਸੀ ਵੀ ਇਹ ਕੀ ਬਣੇਗਾ, ਸਾਨੂੰ ਖਰੇ ਵਾਪਸ ਭੇਜਣਗੇ ਕਿ ਨਹੀਂ ਭੇਜਣਗੇ। ਬਜ਼ੁਰਗਾਂ ਦੇ ਪਿੱਛੋਂ ਜਾਣਕਾਰ ਨਿਕਲ ਪਿਆ ਤੇ ਉਹਨੇ ਕਿਹਾ ਵੀ ਮੈਂ ਹੁਣ ਪਿੱਛੇ ਰਿਪੋਰਟ ਦੇ ਚੁੱਕਾ, ਤੇ ਜੇ ਅਗਰ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ, ਮੈਂ ਤੁਹਾਨੂੰ ਖਰੇ ਵਾਪਸ ਇੱਥੋਂ ਹੀ ਪਹਿਲਾਂ ਕੱਢ ਦਿੰਦਾ। ਸਾਡੇ ਇੱਕ ਤਾਂ ਵੀ ਇੱਥੋਂ ਕਿਹੜੇ ਹੋਮਗਾਰਡ ਚ ਹੈਗੇ ਸੀ ਬੰਦੇ ਕਈ, ਉਹ ਮਤਲਬ ਉਹਨਾਂ ਦੇ ਪਿੰਡ 'ਚ ਸਾਡੇ ਬੱਖੂ ਸ਼ਾਹ ਚ ਆਏ ਤੇ ਉਹ ਵੇਂਹਦੇ ਫਿਰੇ ਕਈਆਂ ਦੇ ਘਰਾਂ 'ਚ ਜਾ ਕੇ ਵੀ ਫੋਟੋ ਉਹਨਾਂ ਵੇਖੇ ਵੀ ਉਹਨਾਂ ਦੀ ਵਰਦੀ ਪਾਈ ਸੀ ਹੋਮਗਾਰਡ ਦੀ। ਉਹ ਸਾਡੇ ਇਸ ਸਕੂਲ ਵਿੱਚ ਸੀ, ਉਹਨਾਂ ਨੂੰ ਕੱਢਿਆ ਫੋਟੋ ਮਿਲਾ ਕੇ ਵੀ ਆਹ ਬੰਦਾ ਤੂੰ ਫੌਜੀ ਹੈਗਾ ਹੈ। ਉਹਦੀ ਅੱਖਾਂ ਬੰਨ੍ਹ ਲਈਆਂ ਤੇ ਉਹਨਾਂ ਬਾਹਰ ਪਾਸੇ ਟਾਲ ਲਿਆ। ਇੱਕ ਜੋਗਾ ਸਿੰਘ ਸੀ ਪੁੱਤਰ ਜਵਾਹਰ ਸਿੰਘ ਦਾ, ਤੇ ਇੱਕ ਫੌਜਾ ਸਿੰਘ ਸੀ
ਨਾ, ਮਿਲਖਾ ਸਿੰਘ।
ਮਿਲਖਾ ਸਿੰਘ ਕੁਲਤਾਰ ਸਿੰਘ ਦਾ, ਮੁਹੰਮਦ ਪੀਰੇ ਤੋਂ, ਉਹਨੂੰ ਬਾਂਹ ਤੇ ਫੈਰ ਵੀ ਵੱਜਿਆ ਸੀ। ਤੇ ਇੱਕ ਕੁਲਤਾਰ ਸਿੰਘ ਸੀ, ਨਾ, ਇੱਕ ਦਿਲਾਵਰ ਸਿੰਘ ਸੀ ਪੁੱਤਰ ਕਿਸ਼ਨ ਸਿੰਘ ਦਾ, ਉਹਨੂੰ ਵੀ ਫੈਰ ਵੱਜਿਆ ਸੀ। ਇੱਥੋਂ ਹਵੇਲੀ ਲੈ ਗਏ ਸੀ ਇੱਥੋਂ ਉਹਨਾਂ ਨੂੰ ਸਾਡੇ ਸਾਰੀ ਜਨਤਾ ਹੀ ਟਾਲ ਕੇ।
ਉਹਨਾਂ ਨੂੰ ਅਲੱਗ ਤੋਂ ਲੈ ਕੇ?
ਅਲੱਗ ਲੈ, ਉਹਨਾਂ ਮਾਰ ਕੁਟਾਈ ਉਹਨਾਂ ਕੀਤੀ, ਪੁੱਛਦੇ ਸੀ ਵੀ ਤੁਹਾਡੀ ਫੌਜ ਕਿੱਥੇ ਹੈ?
ਉਹਨਾਂ ਨਾਲ?
ਹਾਂ, ਉਹਨਾਂ ਨਾਲ।
ਠੀਕ ਹੈ।
ਤੇ ਉਹ ਕਹਿੰਦੇ ਸਾਨੂੰ ਨਹੀਂ ਪਤਾ। ਬਲਵੰਤ ਸਿੰਘ ਸੀ, ਸਨ ਆਫ ਬਖਤਾਵਰ ਜੱਲਾ ਸਿੰਘ ਦਾ।
ਉਹ ਜੰਗ 'ਚ ਫੜਿਆ।
ਉਹ ਜੰਗ 'ਚ ਫੜਿਆ ਗਿਆ ਸੀ, ਉਹ ਵੀ ਵਿਚਾਰਾ ਸਾਡੇ ਨਾਲ ਹੀ ਉੱਥੇ।
ਉਹ ਤਾਂ ਨਹੀਂ, ਹੁਣ ਤਾਂ ਆਰਮੀ ਵਾਲੇ
ਹੈ ਕੋਈ ਨਹੀਂ ਇਹਨਾਂ ਚੋਂ ਹੁਣ?
ਹਾਂ, ਸਾਰੇ ਹੁਣ ਇਸ ਟਾਈਮ ਮਰ ਚੁੱਕੇ ਨੇ।
ਠੀਕ। ਮਤਲਬ ਹਾਲਾਤ ਕਾਫੀ ਮਾੜੇ
ਹਾਂ, ਕਾਫੀ। ਦੋ ਜਣਿਆਂ ਤੇ ਇੱਥੇ ਫੈਰ ਮਾਰਿਆ ਸੀ। ਇੱਕ ਤਾਂ ਮੈਂ ਫੌਜਾ ਸਿੰਘ ਤੇ ਇੱਥੇ ਮੌਕੇ ਤੇ ਮਰ ਗਿਆ ਸੀ, ਉਹਨੂੰ ਫੈਰ ਮਾਰਿਆ ਸੀ ਨਾ।
ਅੱਛਾ, ਜਿੰਦਾ ਮਾਰ
ਜਿੰਦਾ ਮਾਰਤਾ ਸੀ ਇੱਥੇ। ਹੋਮਗਾਰਡ ਚ ਉਹਨਾਂ ਕੋਲ ਰਾਈਫਲ ਸੀ ਹੋਮਗਾਰਡ ਦੀ, ਉਹਨਾਂ ਵਰਦੀ ਪਾਈ, ਉਹਨਾਂ ਆਖਿਆ ਵੀ ਇਹ ਫੌਜੀ ਇਹਨਾਂ ਦੇ ਇੰਡੀਆ ਦੇ ਨੇ।
ਠੀਕ ਹੈ।
ਤੇ ਉਹਨੂੰ ਫੈਰ ਮਾਰਿਆ, ਉਹਨੂੰ ਕਹਿੰਦੇ ਹੱਥ ਉੱਪਰ ਕਰ, ਉਹਨੇ ਨਹੀਂ ਕੀਤੇ ਕਿ ਕਿਵੇਂ, ਉਹਨੂੰ ਫੈਰ ਮਾਰਿਆ ਤੇ ਉਹ ਵਿਚਾਰਾ ਮੌਕੇ ਤੇ ਇੱਥੇ ਮਰ ਗਿਆ ਮੁਹੰਮਦ ਪੀਰੇ। ਦਿਲਾਵਰ ਸਿੰਘ ਸੀ, ਉਹਨੂੰ ਵੱਜੀ ਸੀ ਇੱਥੇ ਬਾਂਹ ਤੇ, ਫਿਰ ਉਹਦੀ ਫਿਰ ਮਤਲਬ ਇੱਥੇ ਹੀ ਇਹਨਾਂ ਦਾ ਮੁਸਲਮਾਨਾਂ ਦਾ ਡਾਕਟਰ ਸੀ, ਉਹ ਇਹਨੂੰ ਪੱਟੀਆਂ ਪੁੱਟੀਆਂ ਲਾਉਂਦਾ ਰਿਹਾ ਇੱਥੇ।
ਤੇ ਜੋਗੇ ਸਿੰਘ ਤੇ ਇੱਥੋਂ ਲੈ ਗਏ ਸੀ ਹਵੇਲੀ, ਉਹਦੀ ਅੱਖਾਂ ਉੱਖਾਂ ਬੰਨ੍ਹ ਲਈਆਂ ਸੀ। ਇੱਥੇ ਦੋ ਹੀ, ਇੱਕ ਫੌਜਾ ਸਿੰਘ ਮਰਿਆ, ਇੱਕ ਨੂੰ ਇੱਕ ਫੱਟੜ ਹੋ ਗਿਆ ਸੀ, ਉਹਨੂੰ ਫੜ ਲਿਆ ਸੀ।
ਗੋਲੀ ਨਾਲ ਇੱਕ ਫੌਜਾ ਸਿੰਘ ਮਰੇ।
ਫਿਰ ਉਹਦੇ ਮਤਲਬ ਬਾਂਹ ਤੇ ਡੋਲੇ ਤੇ ਵੱਜੀ ਸੀ ਫੈਰ, ਉਹਨੂੰ ਫਿਰ ਉੱਥੇ ਪੱਟੀ ਪੁੱਟੀ ਡਾਕਟਰ ਨਾਲ ਦਾ ਲਾਂਦ ਰਿਹਾ।
ਠੀਕ, ਇਲਾਜ ਚੱਲਦਾ।
ਹਾਂ ਠੀਕ, ਇਲਾਜ ਚੱਲਦਾ ਰਿਹਾ ਜੀ। ਲੈ ਗਏ, ਸਾਡੇ ਨਾਲ ਹੀ ਰਹੇ ਉੱਥੇ,
ਨਹੀਂ ਨਹੀਂ, ਉਹ ਸਾਡੇ ਨਾਲ ਹੀ
ਤੇ ਉਸ ਤੋਂ ਬਾਅਦ ਤੁਹਾਡੇ ਨਾਲ ਹੀ ਉਹਨਾਂ ਨੇ ਛੱਡਿਆ?
ਪਾਕਿਸਤਾਨ ਲੈ ਗਏ। ਹਾਂ, ਉੱਥੇ ਲੈ ਗਏ ਸੀ,
ਹਾਂ, ਸਾਡੇ ਨਾਲ
ਠੀਕ ਹੈ, ਤੁਹਾਡੇ ਨਾਲ ਛੱਡਿਆ।
ਛੱਡਿਆ। ਹਾਂਜੀ, ਉਹਨਾਂ ਦੀ ਪੁੱਛ ਦੱਸ ਕਰਕੇ ਫਿਰ ਉਦੋਂ ਜੇਲ੍ਹ ਦਿੱਤਾ ਸੀ।
ਉੱਥੇ ਹਵੇਲੀ ਬੰਕਰ
ਮਾਰਕੁੱਟ ਵੀ ਕਰਦੇ ਹੋਣਗੇ?
ਹੱਕ ਕਰਦੇ ਸੀ ਉਹਨਾਂ ਨੂੰ। ਸਮਾਨ ਜੋ ਆਪਣੇ ਮਕਾਨ ਸੀ ਉਹਨੂੰ ਸਭ ਪੱਟ ਲਗਾਏ, ਛੱਤਾਂ ਛੁੱਤਾਂ ਕੋਈ ਉਹਨਾਂ ਰੁੱਖ ਨਹੀਂ ਛੱਡਿਆ, ਕੁਛ ਨਹੀਂ ਛੱਡਿਆ ਇੱਥੇ। ਨੁਕਸਾਨ ਕਾਫੀ ਕਰ ਲਗਿਆ, ਸਾਰੇ ਮਕਾਨ ਕੋਈ ਨਹੀਂ ਉਹਨੇ ਛੱਡਿਆ ਜੀ। ਸਾਰੇ ਗਾਰਡਰ ਵਗੈਰਾ ਜੋ ਸਟੀਰ ਕੋਈ ਬਾਲੇ ਬੁਲੇ ਸਭ ਪੱਟ ਲਗਾਏ ਸੀ।
ਸਾਰੇ ਪੱਟ ਕੇ ਲੈ ਗਏ।
ਮੱਝਾਂ ਮੁੱਝਾਂ ਸਭ ਪਸ਼ੂ ਉਹਨਾਂ ਦੇ ਸਿਵਲ ਆਦਮੀ ਆ ਗਏ ਸੀ, ਉਹ ਹੀ ਲੈ ਗਏ ਸੀ।
ਸੰਗਲ ਪਾ ਲੈ ਗਏ।
ਬਾਅਦ ਜਦੋਂ ਤੁਸੀਂ ਵਾਪਸ ਹਟੇ, ਕਿਸ ਤਰ੍ਹਾਂ ਦੇ ਹਾਲਾਤ ਹੈਗੇ ਸੀ?
ਬਹੁਤ ਮਾੜੇ ਸੀ, ਸਾਰੇ ਖੰਡਰ ਹੀ ਪਏ ਸੀ, ਮਕਾਨ ਕੁਛ ਨਹੀਂ ਸੀ ਕੋਈ। ਇੱਥੇ ਆ ਕੇ ਪਹਿਲਾਂ ਤਾਂ ਸਾਨੂੰ ਫੌਜ ਨੇ ਆਉਣ ਨਹੀਂ ਦਿੱਤਾ। ਫੌਜ ਆਉਂਦੀ ਸੀ ਵੀ ਕੋਈ ਮੈਨਾ ਮੂਨਾ ਪੂਰੀ ਹੋਈ ਸੀ ਵੀ ਕਿਤੇ ਕੋਈ ਚੱਲ ਨਾ ਜਾਵੇ, ਉਹ ਪਹਿਲਾਂ ਆਪਦੀ ਦੇਖਭਾਲ ਕਰਦੇ ਸੀ। ਉਸ ਤੋਂ ਅੱਗੇ ਫਿਰ ਸਾਨੂੰ ਕਬਜ਼ਾ ਜ਼ਮੀਨ ਦਾ ਦਵਾਇਆ ਦਿੱਤਾ ਉਹਨਾਂ। ਫਿਰ ਉੱਥੇ ਵੀ ਬੁਲਡੋਜ਼ਰ ਫੇਰਦੇ ਸੀ ਵੀ ਮਤ ਕੋਈ ਮੈਨ ਹੋਵੇ ਤਾਂ ਚੱਲ ਜਾਵੇ, ਵੀ ਐਵੇਂ ਕੋਈ ਬੰਦਾ ਨਾ ਫੱਟੜ ਹੋ ਜਾਵੇ।